ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਪ੍ਰੇਮ ਸਿੰਘ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕੋ ਹੀ ਸੂਈ ਹੈ, ਬਾਕੀ ਸਾਰੀਆਂ ਗੱਭਣਾਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਕਿਰਪਾ ਮਹਾਰਾਜ ਦੀ ਵੀਰ ਜੀ।
ਚਲੋ ਵਧੀਆ, ਕਿਰਪਾ ਹੀ ਚਾਹੀਦੀ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਪ੍ਰੇਮ ਸਿੰਘ, ਪਿੰਡ ਜਗਦੇਵ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਪਚਾਨਵੇਂ ਜ਼ੀਰੋ ਬਾਰਾਂ ਛਿਆਨਵੇਂ ਇੱਕ ਪਚਾਸੀ।
ਠੀਕ ਹੈ ਜੀ।
ਹਾਂਜੀ।
ਤੇ ਯਾਰ ਕੀ ਕਿੱਥੇ ਚਲ ਗਏ ਇੰਨੇ ਦਿਨ?
ਯਾਰ ਕੀ ਨਾ ਵੀਰ ਆਪਣੇ ਕੋਲ ਆਏ ਗਾਵਾਂ ਲੈਣ, ਉਹਨਾਂ ਨੂੰ ਫਿਰ ਪੰਦਰਾਂ ਸੋਲਾਂ ਗਾਵਾਂ ਇਕੱਠੀਆਂ ਕਰਕੇ ਦਿੱਤੀਆਂ।
ਅੱਛਾ, ਉਹ ਕਿੱਥੋਂ ਆਏ ਸੀ?
ਉਹ ਵੀਰ ਬਠਿੰਡਿਓਂ ਆਏ ਸੀ, ਉਹਨਾਂ ਵੇਚਣ ਵਾਸਤੇ ਵੀਰਾਂ ਖੜੀਆਂ, ਬੜੇ ਚਿਰ ਦੇ ਮੈਨੂੰ ਫੋਨ ਫਾਨ ਕਰਦੇ ਸੀ ਅੱਜ, ਤੇ ਉਹ ਫਿਰ ਆਂਦੇ ਵੀ ਤੁਹਾਡੇ ਇੱਧਰ ਤੁਹਾਡੇ ਕੋਲ ਲੈਣਾ ਮਾਲ।
ਅੱਛਾ ਅੱਛਾ, ਠੀਕ ਆ।
ਹਾਂਜੀ, ਤੇ ਉਹਨਾਂ ਨੂੰ ਫਿਰ ਦਿੱਤੀਆਂ।
ਤੇ ਅੱਛਾ, ਤਾਈਆਂ।
ਤੁਹਾਨੂੰ ਪਤਾ ਥੋੜਾ ਜਿਹਾ ਮਾਲ ਬਾਹਰੋਂ ਇੱਕ ਲੱਭਦਾ ਘੱਟ ਆ, ਉਹ ਉਹਨਾਂ ਲੈਣੀਆਂ ਗੱਭਣਾਂ ਸੀ ਵਹਿੜਾਂ।
ਹਾਂਜੀ ਹਾਂਜੀ। ਅੱਛਾ, ਸਾਰੀਆਂ ਗੱਭਣਾਂ ਲੈਣੀਆਂ।
ਹਾਂਜੀ ਹਾਂਜੀ, ਗੱਭਣ ਇਹ ਵੀ ਭੈਣ ਭਰਾ ਜ਼ਿਆਦਾ ਗੱਭਣ ਹੀ ਮੰਗਦਾ ਮਾਲ।
ਠੀਕ, ਤਾਈਆਂ ਦੋ ਨਾਗੇ ਪੈ ਗਏ ਹਨਾ ਆਪਣ।
ਹਾਂਜੀ ਹਾਂਜੀ, ਤਦ ਪੈ ਗਏ ਜੀ। ਹਾਂਜੀ, ਤੇ ਇੱਕ ਕੱਲ ਹੈਗੇ ਸੀ ਤਿੰਨ, ਇੱਕ ਮੱਝ ਸੀ ਤੇ ਦੋ ਗਾਵਾਂ ਸੀ, ਤੇ ਉਹ ਤਿੰਨ ਫਿਰ ਕੋਈ ਸੱਜਣ ਵੀਰ ਵੇਚਣ ਵਾਲਾ ਲੈ ਗਿਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਉਹ ਕਪੂਰਥਲੇ ਗਈਆਂ ਵੀਰ ਜੀ।
ਠੀਕ ਹੈ ਜੀ।
ਹਾਂਜੀ,
ਹੋਰ ਪ੍ਰੇਮ ਸਿੰਘ ਜੀ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ।
ਥੋੜਾ ਕਿੱਧਰ ਆਹ ਗੱਲ ਕਰਨੀ ਸੀ ਤੁਹਾਡੇ ਨਾਲ ਕੋਈ।
ਹਾਂਜੀ
ਵੀਰ ਭਰਾਵਾਂ ਦੇ ਸਾਨੂੰ ਫੋਨ ਆਉਂਦੇ ਰਹਿੰਦੇ ਆ, ਕਹਿੰਦੇ ਵੀ ਪ੍ਰੇਮ ਸਿੰਘ ਕੌਣ ਆ?
ਹਾਂਜੀ
ਉਹਨਾਂ ਦਾ ਮੈਨੂੰ ਤੁਸੀਂ ਨਾਮ ਪੁੱਛਦੇ ਹੋ ਵੀ ਕਹਿ ਦਿੰਦੇ ਪ੍ਰੇਮ ਸਿੰਘ, ਤੁਸੀਂ ਪ੍ਰੇਮ ਸਿੰਘ। ਤੇ ਜਰਾ ਕਿ ਦੱਸੀਏ ਆਪਾਂ ਅੱਜ, ਥੋੜਾ ਜਿਹਾ ਲਾਗੇ ਲਾਗੇ ਹੋ ਜਾਓ।
ਹਾਂਜੀ ਹਾਂਜੀ ਹਾਂਜੀ
ਤੁਹਾਡਾ ਨਾਮ ਪ੍ਰੇਮ ਸਿੰਘ ਹੈ ਨਾ, ਤੇ ਆਪਣੇ ਭਾਈ ਦਾ ਨਾਮ ਹੈਗਾ ਪ੍ਰਿੰਸ ਭਾਜੀ।
ਹਾਂਜੀ ਹਾਂਜੀ ਪ੍ਰਿੰਸੀਪਲ।
ਠੀਕ ਆ।
ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਚਲੋ ਭੈਣ ਭਰਾ ਪੁੱਛਦੇ ਆ, ਬਾਕੀ ਸਾਨੂੰ ਭੈਣ ਭਰਾ ਕਹਿ ਦਿੰਦੇ ਆ ਵੀ ਤੁਸੀਂ ਦੋਵੇਂ ਭਰਾ ਜੇ, ਅਸੀਂ ਹੈਗੇ ਆ ਪਿਓ ਪੁੱਤ।
ਹਾਂਜੀ ਹਾਂਜੀ। ਅੱਛਾ, ਪਿਓ ਪੁੱਤ ਜੇ ਦੋਵੇਂ ਹਨਾ।
ਹਾਂਜੀ ਹਾਂਜੀ ਚਲੋ ਭੈਣ ਭਰਾ ਕੋਈ ਗੱਲ ਨਹੀਂ, ਪੁੱਛਣ ਦੀ ਕੋਈ ਗੱਲ ਨਹੀਂ, ਅਸੀਂ ਹੈਗੇ ਆ ਪਿਓ ਪੁੱਤ ਦੋਵੇਂ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹੁੰਦਾ ਹੁੰਦਾ।
ਠੀਕ ਆ। ਆ ਕਈਆਂ ਨੂੰ ਇੰਝ ਲੱਗਦਾ ਕਿ ਭਰਾ ਹੀ ਆ ਜਿਸ ਤਰ੍ਹਾਂ।
ਹਾਂਜੀ ਹਾਂਜੀ
ਠੀਕ ਆ। ਤੇ
ਉਹ ਫਿਰ ਨਾਮ ਤਾਂ ਤੁਹਾਨੂੰ ਪਤਾ ਇਹਨਾਂ ਦਾ ਹੀ ਚੱਲਣਾ।
ਆਹ ਨਾਂ ਤੇ ਚਲੋ ਵੱਡੇ ਦਾ ਹੀ
ਹਾਂਜੀ
ਹਾਂਜੀ ਹਾਂਜੀ ਹਾਂਜੀ ਹਾਂਜੀ
ਚੱਲਣਾ ਹੁੰਦਾ ਸਾਰੇ ਕਿਤੇ, ਫਾਦਰ ਸਾਹਿਬ ਦਾ ਹੀ।
ਹਾਂਜੀ ਇਹਦਾ ਨਾਮ ਹੈਗਾ ਪ੍ਰਿੰਸੀਪਲ।
ਠੀਕ ਠੀਕ ਹੈ। ਉਹਨਾਂ ਦਾ ਨਾਮ ਪ੍ਰਿੰਸੀਪਲ ਹੈ, ਤੁਹਾਡਾ ਨਾਮ ਪ੍ਰੇਮ ਸਿੰਘ, ਤਾਂ ਕਰਕੇ ਸਾਰੇ ਕਿਤੇ ਪ੍ਰੇਮ ਸਿੰਘ ਚੱਲਦਾ ਆ।
ਹਾਂਜੀ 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 ਹਾਂਜੀ
ਹਾਂਜੀ,
ਬਾ- ਬਾਕੀ ਵੀਰ ਜੀ ਮਾਲ ਬੜਾ ਲਿਆ ਸੀ ਤੇ ਉਹ ਬੰਦੇ ਫਿਰ ਦੋ ਦਿਨ ਸਾਡੇ ਕੋਲ ਹੀ ਰਹੇ ਸੀ।
ਠੀਕ ਹੈ ਜੀ। ਅੱਛਾ ਅੱਛਾ,
ਉਹ ਪੰਦਰਾਂ ਸੋਲਾਂ ਗਾਵਾਂ ਇਕੱਠੀਆਂ ਕਰਕੇ ਉਹਨਾਂ ਦਿੱਤੀਆਂ।
ਠੀਕ ਆ, ਠੀਕ ਹੈ, ਠੀਕ ਆ,
ਹਾਂਜੀ ਹਾਂਜੀ ਕੱਲ ਹੀ ਵਿਹਲੇ ਹੋਏ ਆ, ਕੱਲ ਹੀ ਵਿਹਲੇ ਹੋਏ, ਫਿਰ ਕੱਲ ਰਾਤੀ ਆਹ ਗਾਵਾਂ ਫੜ ਕੇ ਲਿਆਂਦੀਆਂ ਦੋ ਤਿੰਨ, ਤੇ ਫਿਰ ਕੀਤੀਆਂ ਵੀ ਡੱਬੀਆਂ ਡੁੱਬੀਆਂ, ਦੋ ਕੁ ਵਿਕੀਆਂ ਵਾ, ਇੱਥੇ ਲਾਗੇ
ਠੀਕ ਹੈ।
ਉਹ ਦੋ ਵਿਕੀਆਂ
ਦਿੱਤੀਆਂ ਵਾ।
ਅੱਛਾ,
ਵੀਰ ਜੀ, ਉਧਰ ਵੱਜੀਆਂ।
ਹਾਂਜੀ ਹਾਂਜੀ
ਹਾਂਜੀ,
ਕਰੀਏ ਸ਼ੁਰੂ ਫਿਰ?
ਤੇ ਕੱਲ ਵੀ ਕਪੂਰਥਲੇ ਘੱਲਿਆ ਮਾਲ, ਕੱਲ ਚਾਰ ਕੁ ਗਾਵਾਂ ਪੰਜ ਵੇਚੀਆਂ ਕੱਲ ਵੀ, ਇੱਕ ਮਹੀਂ ਵੇਚੀ ਸੀ।
ਠੀਕ ਆ, ਠੀਕ। ਮੇਲੇ ਨਹੀਂ ਮਾਰਨਾ ਫਿਰ?
ਮੇਲੇ ਡੇ ਤਿਆਰੀ ਕਰਨ।
ਅੱਛਾ, ਤੁਸੀਂ ਜਾਓਗੇ ਫਿਰ ਹਨਾ।
ਹਾਂਜੀ ਹਾਂਜੀ ਜਾਵਾਂਗੇ।
ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਵੈੜ ਆ, ਸੋਹਣੀ ਵੈੜ ਆ ਜਿਹੜੀ, ਤੇ ਤੁਹਾਨੂੰ ਵੀ ਦੇਖ ਸਕਦੇ ਜੀ ਲਾਗੇ ਤੋਂ।
ਕਿੰਨਵਾਂ ਸੂਆ ਅੱਜ ਵੀਰ ਜੀ ਇਹਦਾ?
ਇਹ ਵੀਰ ਜੀ ਦੂਜਾ ਸੂਆ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਵੀਰ ਜੀ ਇਹਨੂੰ ਸੂਈ ਨੂੰ ਅੱਜ ਪੰਜੀ ਦਿਨ ਵੀਰੂ ਨਹੀਂ ਆਂਦੇ ਸੀ ਉਹ।
ਅੱਛਾ।
ਤੇ ਆਪਾਂ ਨਾ ਇਹ ਵੀਰ ਜੀ ਲਈ ਬੱਚੇ ਦੇ ਨਾਲ, ਬੱਚੇ ਦੇ ਨਾਲ ਵੀ ਆਪਣੇ ਕੋਲ ਵੀਡੀਓ ਹੈਗੀ ਆ, ਜੇ ਕਹਿੰਦੇ ਤੇ ਵਿਖਾ ਦਾਂਗੇ, ਕੋਈ ਨਹੀਂ, ਵੀਰ ਭਰਾ ਜਿਹੜਾ ਸੌਦਾ ਕਰ ਲੂਗਾ ਪਾ ਦਾਂਗੇ ਉਹਨੂੰ ਵੀਡੀਓ।
ਅੱਛਾ। ਅੱਛਾ, ਉਹਨਾਂ ਨੂੰ ਭੇਜ ਦੋਗੇ।
ਹਾਂਜੀ ਹਾਂਜੀ। ਤੇ ਇਹ ਵੀਰ ਜੀ ਕੱਲ ਦਾ ਆਪਣੇ ਕੋਲ ਬੱਚਾ ਮਰ ਗਿਆ ਇਹਦਾ।
ਠੀਕ ਆ। ਅੱਛਾ।
ਹਾਂਜੀ, ਉਹਦਾ ਵੀਡੀਓ 'ਚ ਵਿਖਾਉਣਾ ਹੈ, ਤੁਹਾਨੂੰ ਪਤਾ ਗਰਮੀ ਹੈ, ਸਮੈਲ ਮਾਰ ਜਾਂਦਾ ਬੱਚਾ।
ਤੇ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰ ਜੀ ਇਹ ਕੋਲ ਪੱਕਾ ਜਿਹੜਾ ਵਾ, ਥੋੜਾ ਜਿਹਾ ਨੇ ਬੱਚੇ ਦਾ ਵੀ ਹਰਵਾ ਕੀਤਾ, ਵੇਖੋ ਹੁਣ ਪੱਠੇ ਪੁੱਠੇ ਪੂਰੇ ਖਾਣ ਦੀ ਲੱਗੀ ਜੀ।
ਠੀਕ ਆ।
ਹਾਂਜੀ, ਤੇ ਹੁਣ ਦੁੱਧ ਇਹਦੇ ਕੋਲ ਵੀਰ ਜੀ, ਹਾਂਜੀ, ਤੂੜੀ ਤੂੜੀ ਚੱਲਦੀ ਚੱਲਦੀ।
ਪੱਠੇ ਵੀ ਨਿਰੀ ਤੂੜੀ ਪਾਈ ਆ ਕਿਹੜੇ ਪੱਠੇ ਆ ਦੇਖ ਸਕਦੇ ਜੇ।
ਥੋੜੀ ਚਲੋ ਮਾਸਾ ਪਾਊਡਰ ਪਾਡਰ ਪਾ ਦਈਦਾ ਚੌਲਾਂ ਦਾ
ਹਾਂਜੀ ਹਾਂਜੀ।
ਠੀਕ ਆ।
ਨਾ ਕਰੇ ਚੁੱਪ ਚੱਕ।
ਮੁੱਲ ਦੁੱਧ ਵੀਰ ਜੀ ਇਹਦੇ ਕੋਲ ਪਹਿਲਾਂ ਹੈਗਾ ਸੀ ਚੌਦਾਂ ਕਿਲੋ, ਹੁਣ ਆਪਾਂ ਗਿਆਰਾਂ ਕਿਲੋ ਕਰਕੇ ਦਾਂਗੇ।
ਹਾਂਜੀ।
ਦੁੱਧ ਬਾਰਾਂ ਕਿਲੋ ਹੀ ਹੋਊਗਾ, ਗਿਆਰਾਂ ਕਿਲੋ ਕਰਕੇ ਦਾਂਗੇ।
ਅੱਛਾ।
ਜੇ ਚੌਦਾਂ ਕਿਲੋ ਲੈਣਾ ਵੀਰ ਭਰਾ ਸਾਈ ਬਿਆਨਾ ਸਾਡੇ ਨਾਲ ਕਰ ਲੇ, ਚੌਦਾਂ ਕਿਲੋ ਨੂੰ ਲੀਟਰ ਮਰਵਾ ਦਾਂਗੇ ਅੱਜ ਤੋਂ ਦੋ ਦਿਨ ਬਾਅਦ।
ਠੀਕ ਹੈ। ਇਹ ਆ ਕਿ ਜਦੋਂ ਹਰਿਆ ਹਰਿਆ ਪਊਗਾ ਤੇ ਇਹਨੇ ਦੁੱਧੋਂ ਵੱਧ ਜਾਣਾ ਵਾ।
ਹਾਂ ਹਾਂਜੀ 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 ਹਾਂਜੀ। ਉਹ ਹਰਿਆ ਪਿਆ, ਕੁਤਰਿਆ ਨਹੀਂ, ਉਹ ਟੋਕੇ ਦੇ ਮਗਰ ਪਿਆ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਵੱਛੀ ਵੀਰ ਜੀ ਕੱਦ ਕਾਠ ਚ ਬਹੁਤ ਆ, ਹੁਣ ਤੇ ਤੁਹਾਨੂੰ ਪਤਾ ਥੋੜੀ ਬਹੁਤੀ ਬੱਚੇ ਦੀ ਕਾਟ ਤੇ ਲੱਗਣੀ ਜੇ।
ਠੀਕ ਹੈ। ਹਾਂਜੀ ਹਾਂਜੀ।
ਹਾਂਜੀ ਹਾਂਜੀ, ਯਾਦ ਬਰੀਡ ਚ ਬਹੁਤ ਆ।
ਉਸ ਤਰ੍ਹਾਂ ਇਹ ਆ ਕਿ ਸੋਹਣੀ ਆ।
ਚਲੋ ਕੋਈ ਨਹੀਂ, ਇਹੋ ਜਿਹਾ ਕੰਮਾਂ 'ਚ ਇਹੋ ਕੋਈ ਚੱਲਦਾ ਤੇ ਕਾਰਡ ਲੱਗਣੀ ਤੇ ਫਿਰ
ਬਾਕੀ ਵੀਰ ਜੀ ਵੱਛੇ ਨੂੰ ਨਾ ਦੁੱਧ ਨਹੀਂ ਛੱਡਦੇ ਭੈਣ ਭਰਾ ਜਿਆਦੇ, ਮਾਲ ਐਂ ਜੀ ਲਿਆਈਦਾ, ਵੱਛੇ ਨੂੰ ਦੁੱਧ ਨਹੀਂ ਛੱਡਦੇ, ਵੱਛੀਆਂ ਨੂੰ ਛੱਡਦੇ ਜੇ ਵੀਰ ਦੁੱਧ।
ਠੀਕ ਹੈ। ਠੀਕ ਹੈ।
ਹਾਂਜੀ ਹਾਂਜੀ।
ਵੀਰ ਜੀ ਨੇ ਕਹਿੰਦੇ ਕਿ ਲੋਕੀ ਵੱਛਿਆਂ ਨੂੰ ਦੁੱਧ ਨਹੀਂ ਛੱਡਦੇ।
ਉਹ ਆਂਦੇ ਵੀ ਜਿਹੜਾ ਭਾਈ ਆ ਡੇਅਰੀ ਤੇ ਭਾਜੀ ਉਹੋ ਹੀ ਵਧੀਆ ਸਗੋਂ।
ਅੱਛਾ।
ਹਾਂਜੀ, ਉਹ ਦਸ ਰੁਪਈਏ ਨਾਲ ਰਲਣਗੇ, ਵੱਛੇ ਨੂੰ ਨਹੀਂ ਛੱਡਦੇ ਦੁੱਧ।
ਠੀਕ ਹੈ।
ਬੱਚਾ ਕਿਸੇ ਨੇ ਕਢਾ ਲਈ ਜਾਣਾ।
ਬਾਕੀ ਵੀਰ ਜੀ ਪਤਾ ਲੱਗ ਹੀ ਜਾਣਾ ਵੈੜ ਦਾ ਥਣ ਭਾਂਡੇ ਤੋਂ ਹੀ।
ਹਾਂਜੀ ਹਾਂਜੀ।
ਹਾਂਜੀ।
ਜਿਹੜੇ ਭੈਣ ਭਰਾ ਨੂੰ ਫਰਕ ਹੋਈ ਉਹਨੇ ਪਹਿਲੇ ਫੋਨ ਤੇ ਵੀਰ ਜੀ ਅਹ, ਫੜਨਾ।
ਬਾਕੀ ਇਹ ਆ ਕਿ ਹਵਾਨੇ ਦਾ ਸਟਰਕਚਰ ਜਿਹੜਾ ਇਹਦਾ ਚੰਗਾ ਆ।
ਬਾਕੀ ਵੀਰ ਜੀ ਥਣ ਬਹੁਤ ਵਿੱਥ ਤੇ ਲੱਗਾ ਵੈੜ ਨੂੰ, ਵੇਖਿਆ ਕਈ ਵੈੜਾਂ ਦੇ ਥਣ ਲੱਗੇ ਹੁੰਦੇ ਆ ਲਾਗੇ ਲਾਗੇ, ਬਹੁਤ ਵਿੱਥ ਤੇ ਥਣ ਆ ਵੈੜ ਦਾ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਵੀਰ ਜੀ ਅੰਕੇ ਦੇ ਲਈ ਸੀ ਪੰਤਾਲੀ ਛਿਆਲੀ ਹਜ਼ਾਰ ਦੀ ਵੈੜ ਬੱਚੇ ਦੇ ਨਾਲ।
ਹਾਂਜੀ।
ਹੁਣ ਵੀਰ ਜੀ ਚਲੋ ਬੱਚਾ ਮਰ ਗਿਆ, ਹੁਣ ਵੀਰ ਜੀ ਬੱਤੀ ਹਜ਼ਾਰ ਦੀ ਦੇ ਦਾਂਗੇ ਪੂਰੇ ਦੀ।
ਹਾਂਜੀ। ਬੱਤੀ ਹਜ਼ਾਰ ਦੀ ਵਿੱਚੋਂ ਛੋਟ ਛਾਟ ਹੋਰ ਕਰ ਦੋਗੇ ਮੌਕੇ ਤੇ?
ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਵੀਰ ਜੀ।
ਠੀਕ ਹੈ।
ਇਹ ਚ ਛੋਟ ਹੀ ਹੋਣੀ ਵੀਰ ਜੀ ਸਾਨੂੰ ਤੇ ਚਲੋ।
ਹਾਂਜੀ ਹਾਂਜੀ, ਗੱਲ ਹੀ ਨਹੀਂ ਜੀ ਆਪਾਂ ਕਰਤੀ ਜੀ।
ਠੀਕ ਠੀਕ ਆ।
ਹਾਂਜੀ, ਨਾ ਬੜੇ ਦਿਨਾਂ ਬਾਅਦ ਵੀਡੀਓ
ਤੇ ਹੁਣ ਆ ਗੱਭਣਾਂ ਆ ਗਈਆਂ ਗਾੜੀ ਹਨਾ?
ਬਾਕੀ ਵੀਰ ਜੀ ਇੱਕ ਮਿੰਟ,
ਬਣਾਉਂਦੇ
ਹਾਂਜੀ।
ਗੱਲ ਜਿਹੜੀ ਆ, ਚਲੋ ਬੱਚਾ ਹੋ ਗਿਆ ਖਰਾਬ, ਚਲੋ ਕੋਈ ਗੱਲ ਨਹੀਂ, ਨਫਾ ਨੁਕਸਾਨ ਨਾਲ ਹੀ ਆ।
ਹਾਂਜੀ। ਹਾਂਜੀ।
ਬਾਕੀ ਅਸੀਂ ਵੰਗਾ ਪਾਉਂਦੇ ਜੀ, ਬੱਚੇ ਨਾਲ ਨਹੀਂ ਵੰਗਾ ਪਾਇਆ, ਆਪਾਂ ਵੰਗਾ ਪਾਉਂਦੇ ਜੀ।
ਅੱਛਾ। ਅੱਛਾ।
ਥੋੜੀ ਜਿਹੀ ਕੋਈ ਚੀਜ਼ ਸੁੱਟ ਲਓ ਅਗਲੇ ਬੰਨੇ ਤਾਂ ਕੋਈ ਨਹੀਂ, ਜਿੱਦਾਂ ਮਰਜ਼ੀ ਚੋਈ ਜਾਓ।
ਠੀਕ ਆ ਜੀ। ਠੀਕ ਆ।
ਹਾਂ, ਆ ਫਿਰ ਭੈਣ ਭਰਾ ਕਹਿੰਦਾ ਵੀ ਕੀ ਆ ਕੀ ਨਹੀਂ।
ਤੇ ਆਹ ਕਿੰਨੇ ਕੁ ਦੁੱਧ ਵਾਲੀ ਜੇ?
ਗੱਭਣਿਆ ਵੀਰ ਜੀ, ਇਹਨੇ ਪਿਛਲੇ ਸੂਏ ਵਿੱਚ ਜੀ ਸੋਲਾਂ ਕਿਲੋ ਦੁੱਧ ਚਵਾਇਆ ਜੀ।
ਅੱਛਾ।
ਹਾਂਜੀ, ਵੀਰ ਉਹਨਾਂ ਦੇ ਕਹਿਣ ਤੇ।
ਤੇ ਚੰਗੀ ਤਿਆਰ ਹੋਣੀ ਹੈ ਨਾ ਇਹ ਵੀ।
ਥਾਂ ਥੁਣ ਵੇਖੋ, ਥਾਂ ਨੀ ਵੀਰ ਜੀ ਦੱਸਣ ਦਿਆ ਵੈੜ ਦੁੱਧ ਵਾਲੀ ਇਹਦੇ।
ਬਾਕੀ ਅਜੇ ਭਲਾ ਭੁਲਾ ਵੀ ਪੈਂਦੀਆਂ ਹੁਣ।
ਹਾਂਜੀ, ਇਹ ਹਏ ਵੀਰ ਜੀ ਪੂਰੀ ਬਾਹਰ ਆਉਂਦੀ ਹੈ ਵੈੜ।
ਹਾਂ,
ਹਾਂ ਵੇਖੋ, ਹਾਂਜੀ, ਆਹ ਵੇਖੋ ਢਿੱਲਾਂ ਕਿੰਨੀਆਂ ਚੱਡੇ 'ਚ, ਹਾਂ ਵੇਖੋ।
ਤੋਰੋ ਹਾਂ ਕਰੀ ਨੂੰ। ਠੀਕ ਆ।
ਹਾਂਜੀ ਹਾਂਜੀ,
ਇਹ ਗਾਂ ਭਾਨੀ ਇਹ ਦੋ ਦੋ ਤਿੰਨ ਤਿੰਨ ਧਾਰਾਂ ਆਈਆਂ ਵੀਰ ਜੀ। ਇਹ ਰਾਤੀ ਆਇਆ ਮਾਲ ਮੇਰੇ ਕੋਲ,
ਠੀਕ ਆ।
ਤੁਹਾਨੂੰ ਪਤਾ ਜ਼ਿਆਦਾ ਮਾਲ ਹੀ ਅਸੀਂ ਗੱਭਣ ਲੈਂਦੇ ਆ।
ਅੱਜ ਉਹਨਾਂ ਨੂੰ ਤੋਰਿਆ ਇਹਨੂੰ।
ਹੈ ਰੰਗ ਰੂਪ ਦੀ ਚੰਗੀ ਆ ਤੇ ਸਾਂਭ ਥੋੜੀ ਜਿਹੀ ਘੱਟ ਹੋਈ ਆ।
ਅੱਜ ਅੱਜ ਸਾਰੀਆਂ ਡੱਬੀਆਂ ਹੀ ਕਰਤੀਆਂ ਜਿੰਨੀਆਂ ਪਾਈਆਂ।
ਚਲ ਬਾਕੀ ਵੀਰ ਜੀ ਕੱਦ ਕਾਠ ਤੋਂ ਕੋਈ ਵੀਰ ਅੰਦਾਜ਼ਾ ਲਾ ਲੇ।
ਲੈ ਜਾਓ ਜੀ।
ਥੱਲੇ ਬਹਿ ਜਾ ਇੱਧਰ ਬਹਿ ਜਾ।
ਹਾਂਜੀ, ਭਾਵੇਂ ਵੀਰ ਜੀ ਵੱਛੀ ਥੱਲੇ ਬਹਿ, ਕੋਈ ਗੱਲ ਹੀ ਨਹੀਂ, ਠੰਡੀ ਤੇਰੀ। ਹਾਂਜੀ, ਗੱਬਣ ਵੱਛੀ ਹੈ, ਕੋਈ ਗੱਲ ਹੀ ਨਹੀਂ ਤੇ ਹਜੇ ਆਵੇ ਢਿੱਲਾ ਢੁੱਲਾ ਪੈਂਦੀ।
ਠੀਕ ਹੈ ਜੀ।
ਬਾਕੀ ਇਹਨੂੰ ਲੱਸੀ ਕਰਕੇ ਨਾ ਵੇਖਿਆ ਦੰਦ ਦੁੰਦ ਐ ਬਿਲਕੁਲ ਕਾਇਮ ਆ ਭਾਜੀ, ਦੰਦ ਵਿਖਾ।
ਠੀਕ ਹੈ ਜੀ। ਬਾਕੀ ਇਹ ਆ ਕਿ ਤਿਆਰ ਹੋਣੀ ਆ ਜੇ ਚੰਗੀ ਥੱਲੇ।
ਚੱਲ
ਅਰੇ ਚੀੜ ਦੀਆਂ ਵੀਰ ਜੀ ਧਾਰਾਂ ਵੀ ਦੋ ਦੋ ਚਾਰ ਚਾਰ ਹੋਣੀਆਂ ਨੇ।
ਠੀਕ ਆ।
ਹਾਂਜੀ,
ਬਾਕੀ ਕੋਈ ਵੀਰ ਜੀ ਚੀਪਾ ਕੱਢ ਕੇ ਪਾਸ ਕਰਕੇ ਵੈੜ ਖੜੇ। ਹਾਂਜੀ, ਪੂਰੀ ਭਰਾ ਕੇ ਆ ਦੰਦ ਦੁੰਦ ਪੂਰੇ ਓਕੇ। ਓਏ
ਥੋੜਾ ਜਿਹਾ ਡਰਦੀ ਇੱਧਰਲੀ, ਦਿਖਾ ਦੇ ਕਰੀ ਫਿਰ ਤਾਂ।
ਕੋਈ ਨਹੀਂ,
ਠੀਕ ਹੈ ਜੀ, ਚਲੋ ਜੀ,
ਇਹ ਨੀ ਵੀ ਲੱਸੀ ਕਰਕੇ ਕਈ ਵਾਰ ਕਹਿ ਦਿੰਦਾ ਭੈਣ ਭਰਾ ਸੂਆ ਸੂਆ ਦੂਜਾ ਹੀ ਜੇ।
ਚਲੋ ਤੀਜਾ ਵੀ ਹੋ ਸਕਦਾ ਵਾ।
ਹਾਂਜੀ ਹਾਂਜੀ
ਤੇ ਮੁੱਲ ਇਹਦਾ?
ਮੁੱਲ ਵੀਰ ਜੀ ਦਾ ਕਰਨ ਨੂੰ ਤੇ ਭਾਵੇਂ ਚਲੋ ਮਾਸਾ ਪੂਰੀ ਫੁੱਲ ਰਾਜੀ ਹੁੰਦੀ ਵੀ ਚਲਾਇਆ ਮੇਲੇ ਵੀਰ ਜੀ, ਨਾ ਰਾਜੀ ਆ ਤੇ ਨਾ ਲੱਸੀ ਆ।
ਹਾਂਜੀ, ਆ ਅਭੀ ਚਲਾ ਜੀ ਇਹ ਕੰਮ।
ਹਾਂਜੀ, ਮੁੱਲ ਤੇ ਜਿੰਨਾ ਵੀਰ ਜੀ ਥਣ ਭਾਂਡਾ ਥੱਲੇ ਲੱਗਾ ਆ, ਪਲੀ ਪੁਲੀ ਹੁੰਦੀ ਤੇ ਪੰਜਾਹ ਪਚਵੰਜਾ ਹਜ਼ਾਰ ਦੀ ਵੈੜ ਸੀ।
ਹਾਂਜੀ ਹਾਂਜੀ ਹਾਂਜੀ।
ਹੁਣ ਵੀਰ ਜੀ ਮੁੱਲ ਕਰਨ ਨੂੰ ਭਾਵੇਂ ਪੰਤਾਲੀ ਹਜ਼ਾਰ ਕਰਾਈ ਜਾਓ, ਪੂਰੇ ਅਠੱਤੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ, ਅਠੱਤੀ ਹਜ਼ਾਰ ਦੀ।
ਹਾਂਜੀ, ਗੱਲ ਹੀ ਉਹ ਕਰਨੀ ਆ ਵੀ ਜਿਹੜਾ ਮਾਲ ਦੇ ਹੀ ਦੇਣਾ, ਮਾਨ ਤਨ ਮੌਕੇ ਦੇ ਵਿੱਚ ਹੀ ਕਰ ਦਾਂਗੇ।
ਹੋਰ ਕਰ ਦੋਗੇ ਮਾਨਤਾ ਨਾ? ਠੀਕ ਹੈ,
ਬਾਕੀ ਵੀਰ ਜੀ ਵੇਖੀ ਦਾ ਹੀ ਆ ਬਾਹਰ ਮੁੱਲ ਬਹੁਤ ਵੀਰ ਭਰਾ ਕਰਦੇ ਜੇ ਬਾਹਰ,
ਬਾਕੀ ਵੀਰ ਜੀ ਵੀਰ ਜੀ ਬਾਜ਼ਾਰ ਚੋਂ ਲੱਭਣੀ ਨਹੀਂ ਇਹਨੇ ਭਾਅ ਨੂੰ, ਇਹ
ਬਾਜ਼ਾਰ
ਠੀਕ ਹੈ,
ਗੱਲ ਹੈਗੀ ਆ।
ਬਾਜ਼ਾਰ ਦੇ ਹਿਸਾਬ ਨਾਲ ਠੀਕ ਹੀ ਕੀਤਾ ਜੇ।
ਹਾਂਜੀ ਹਾਂਜੀ, ਚਲੋ
ਠੀਕ ਹੈ।
ਹਾਂਜੀ
ਬਾਕੀ ਭੈਣ ਭਰਾ ਇੱਜ਼ਤ ਕਰਦੇ ਆ, ਦੀਦ ਕਰਦੇ ਆ।
ਤੇ ਆ ਗੱਭਣ ਆ ਨਾ ਇਹ ਵੀ,
ਹਾਂਜੀ ਹਾਂਜੀ ਇਹ ਵੀਰ ਜੀ ਵੀਹ ਦਿਨ ਕੱਚੀ ਜੇ ਵਛੀ।
ਅਜੇ ਵੀਹ ਦਿਨ ਖੜਦੀ ਆ।
ਹਾਂਜੀ, ਦੁੱਧ ਵੀਰ ਜੀ ਉਹ ਆਂਦੇ ਅਠਾਰਾਂ ਕਿਲੋ ਅਸੀਂ ਪਿਛਲੀ ਵਾਰ ਚੋਇਆ ਰਕੋ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ? ਅੱਛਾ, ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਹਾਂਜੀ,
ਐਰਕੀ ਕਿੰਨਾ ਕੁ ਚਵਾਈ ਜਾਊਗੀ ਉਸ ਤਰ੍ਹਾਂ?
ਯਾਰ ਕੀ ਵੀਰ ਜੀ ਅਠਾਰਾਂ ਉੱਨੀ ਕਿਲੋ ਚਵਾਈ ਜਾਵੇ। ਉਹ ਆਂਦੇ ਪਿਛਲੀ ਵਾਰ ਪੂਰੀ ਫੁੱਲ ਰਾਜੀ ਸੀ ਤੇ ਅਠਾਰਾਂ ਕਿਲੋ ਅਸੀਂ ਦੁੱਧ ਚੋਇਆ ਹਿਰ ਕੋ।
ਠੀਕ ਆ, ਠੀਕ ਆ।
ਹਾਂਜੀ, ਤੇ ਕੋਈ ਵੀਰ ਭਰਾ ਸੇਵਾ ਵੀਰ ਜੀ ਕਰ, ਹਜੇ ਤਾਂ ਕੱਚੀ ਆ ਵੀਰ ਜੀ ਵਛੀ।
ਬਾਕੀ ਥਣ ਚੰਗੇ ਸਾਈ ਗੈਪ ਤੇ ਲੱਗਾ ਜਿਹੜਾ ਇਹਦੇ ਕੋਲ।
ਹਾਂਜੀ, ਥਣ ਥੁਣ ਚੰਗਾ ਲੱਗਾ। ਬਾਕੀ ਵੀਰ ਜੀ ਜਦੋਂ ਆਪਣੇ ਆਪ ਦਾ ਦਿੰਦਾ ਨਾ ਪਸ਼ੂ, ਉਦੋਂ ਹੀ ਗੱਲ ਬਣਦੀ ਆ।
ਹਾਂਜੀ, ਕੱਦ ਕਾਠ ਰੰਗ ਰੂਪ ਪੱਖੋਂ ਇਹ ਵੀ ਚੰਗੀ ਆ। ਠੀਕ ਹੈ ਜੀ, ਲੈ ਜਾਓ ਜੀ।
ਬਾਕੀ ਵੀਰ ਜੀ ਬੇਲ ਬੁਲ ਬਹੁਤ ਹੈ ਵੈੜ ਦੀ ਆ।
ਹਾਂਜੀ,
ਹਾਂਜੀ, ਬੇਲ ਬੁਲ ਬਹੁਤ ਹੈ। ਬਾਕੀ ਇਹ ਵੀ ਚਲੋ ਜਦੋਂ ਆ ਤਾਂ ਆਊਗੀ ਆਪਣੇ ਕੋਲ ਪੰਦਰਾਂ ਵੀਹਾਂ ਦਿਨਾਂ ਨੂੰ।
ਤੇ ਇਹਦਾ ਮੁੱਲ?
ਇਹਦਾ ਮੁੱਲ ਵੀਰ ਜੀ ਤਿਆਰ ਕਰਕੇ ਤੇ ਵੱਛੀ ਪਚਵੰਜਾ ਹਜ਼ਾਰ ਦੀ ਆ।
ਹਾਂਜੀ।
ਹੁਣ ਇਹ ਵੀ ਸਾਂਭ ਸੂਮ ਛੱਡ ਦਾਂਗੇ ਪੰਦਰਾਂ ਵੀਹ ਦਿਨ ਦੀ।
ਅੱਛਾ,
ਹੁਣ ਵੀਰ ਜੀ ਦੇ ਦਾਂਗੇ ਪੰਤਾਲੀ ਹਜ਼ਾਰ ਦੀ।
ਪੰਤਾਲੀ ਹਜ਼ਾਰ ਦੀ।
ਹਾਂਜੀ, ਪੂਰੇ ਤਰਤਾਲੀ ਦੀ ਦੇ ਦਈਏ ਫਿਰ।
ਹੋਰ ਕਰ ਦੇਣਾ ਮਾਣ ਮੌਕੇ ਤੇ। ਠੀਕ ਆ, ਚਲੋ ਕੋਈ ਫੋਨ ਲਾਵੇ।
ਹਾਂਜੀ, ਤਰਤਾਲੀ ਚ ਕੋਈ ਨਹੀਂ, ਮਾਨ ਤਾਨ ਕਰ ਦਾਂਗੇ, ਵੀਰ ਭਰਾ ਫੋਨ ਲਾਵੇ।
ਠੀਕ ਆ।
ਹਾਂਜੀ, ਇਹ ਵੀ ਗੱਭਣ ਵੀਰ ਜੀ।
ਤੇ ਇਹ ਵੀ ਗੱਭਣ ਜੇ? ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਵੀਰ ਜੀ ਉਹ ਆਂਦੇ ਵੀ ਅਠਾਰਾਂ ਕਿਲੋ ਇਹਦੇ ਥੱਲੇ ਹੀ ਚੋਇਆ, ਬਾਕੀ ਤੁਹਾਨੂੰ ਪਤਾ ਆਪਾਂ ਕਿਹੜਾ ਚੋ ਕੇ ਆਏ ਆ, ਕੋਈ ਵੀਰ ਭਰਾ ਅੰਦਾਜ਼ਾ ਲਾ ਲੇ।
ਅੱਛਾ। ਹਾਂਜੀ ਹਾਂਜੀ, ਆਪਣੀ ਸਮਝ ਨਾਲ ਵੇਖ ਲਿਆ ਨਾ ਕੋਈ।
ਹਾਂਜੀ ਹਾਂਜੀ ਹਾਂਜੀ, ਸਮਝਣਾ
ਆਪਣੀ ਸਮਝ ਨਾਲ ਲਵੇ ਭਾਈ।
ਤੋਰੋ ਹਾਂ ਫਿਰ ਇਹਨਾਂ ਵੀ, ਬਾਕੀ ਦਿਨ ਅਜੇ ਇੰਨੇ ਵੀ ਲੈ ਜਾਣੇ।
ਲਵੇ। ਅਸੀਂ ਐਵੇਂ ਅਸੀਂ ਐਵੇਂ ਵੀਰ ਜੀ ਗਰੰਟੀਆਂ ਦੇਈ ਜਾਈਏ, ਸਾਡੇ ਕੋਲ ਰਾਤ ਦੀਆਂ ਆਈਆਂ।
ਹਾਂਜੀ ਹਾਂਜੀ।
ਹਾਂਜੀ, ਅਸੀਂ ਕਿਹੜਾ ਵਿੱਚੋਂ ਹੋ ਕੇ ਆਏ ਆ।
ਬਾਕੀ ਗੱਭਣ ਪਸ਼ੂ ਦਾ ਤੇ ਅੰਦਾਜ਼ਾ ਹੀ ਹੁੰਦਾ ਵਾ।
ਹਾਂਜੀ ਹਾਂਜੀ, ਅੰਦਾਜ਼ਾ ਹੀ ਵੀਰ ਜੀ।
ਚਲੋ ਬੰਦੇ ਝੂਠ ਵਾਲੇ ਤੇ ਨਹੀਂ ਹੈਗੇ।
ਲੈ ਜਾਓ ਵੀਰ ਜੀ।
ਬਾਕੀ ਵੀਰ ਜੀ ਬੇਲ ਭੂਲ ਇਹਦੀ ਵੀ ਬਹੁਤ ਆ। ਬਾਕੀ ਵੀਰ ਜੀ ਇਹ ਵੀ ਕੱਚੀ ਆ, ਕੋਈ ਪੰਦਰਾਂ ਵੀਹਾਂ ਦਿਨਾਂ ਦੀ, ਪੰਦਰਾਂ ਦਿਨ ਖੜੂਗੀ ਵੀਰ ਜੀ ਇਹ।
ਠੀਕ ਆ। ਤੇ ਇਹਦਾ ਮੁੱਲ?
ਇਹਨੇ ਇਹਨੇ ਜਿਹੜਾ ਨਾ ਇਹਦੇ ਤੋਂ ਪਹਿਲਾਂ ਸੂਣਾ ਜੀ ਇਹਨੇ।
ਠੀਕ ਆ।
ਹਾਂਜੀ, ਆਹ ਵੇਖੋ ਇਹ ਢਿੱਲਾਂ ਢੁੱਲਾਂ ਬਹੁਤ ਆ ਵੀਰ ਜੀ ਚੱਡੇ ਜਿਹਦੇ ਵੀ।
ਠੀਕ ਆ।
ਹਾਂਜੀ ਹਾਂਜੀ ਹਾਂਜੀ,
ਬਾਕੀ ਮਿਲਕ ਵੇਨ ਵੀ ਚੰਗੀ ਆ।
ਠੰਡੀ ਧੀਰੀ ਉਦਾਂ।
ਠੰਡੀ ਧੀਰੀ ਵੀਰ ਜੀ।
ਤੇ ਕਿੰਨਾ ਰੱਖਦੀ ਇਹਦਾ ਮੁੱਲ ਆਪਾਂ?
ਬਾਕੀ ਵੀਰ ਜੀ ਇਹ ਇਹ ਨਾ ਆਈ ਆ ਦੂਜਾ ਸ਼ੈਡ ਚ ਨਾ, ਉਹਨਾਂ ਵੀਰਾਂ ਕੋ ਜਿਹੜਾ ਕੋ ਲੈਂਦੀ ਹੈ ਨਾ, ਖੁਰਲੀ ਥੋੜੀ ਛੋਟੀ ਸੀ ਤੇ ਉਹ ਉਹਨੂੰ ਆਦਤ ਇੰਜੀ ਬਣੀ ਆ, ਥੋੜੀ ਨਿਉ ਕੇ ਪੱਠੇ ਖਾਂਦੀ, ਉਹ ਕੋਈ ਲੱਤ ਲੁੱਤ ਚ ਨਹੀਂ, ਉਦਾਂ ਥੋੜੀਆਂ ਬੈਂਡ ਰੱਖਦੀ ਲੱਤਾਂ।
ਹਾਂਜੀ। ਅੱਛਾ। ਅੱਛਾ।
ਹਾਂਜੀ, ਆਹ ਵੇਖੋ ਚੀਜ਼ਾਂ ਇਹਨਾਂ ਦੀਆਂ ਸਿੱਧੀਆਂ, ਇਹਦੀ ਥੋੜੀ ਜਿਹੀ ਬੈਂਡ ਜ਼ਿਆਦੀ ਆ।
ਠੀਕ ਹੈ। ਹਾਂਜੀ ਹਾਂਜੀ। ਠੀਕ ਆ।
ਹਾਂਜੀ,
ਤੇ ਦੇਣੀ ਕਿੰਨੇ ਦੀ ਆਪਾਂ ਇਹ?
ਇਹਨੂੰ ਆਦਤ ਜੀ ਬਣੀ ਆ ਠਾਹ ਨਿਉ ਕੇ ਪੱਠੇ ਖਾਣ ਦੀ, ਉਹ ਹਿਸਾਬ ਨਾਲ ਲੱਤਾਂ ਖਲਾ ਖਲੋ ਖਲੋਣ ਲੱਗ ਪਈ ਉਸ ਹਿਸਾਬ ਨਾਲ ਹੀ।
ਤੇ ਮੁੱਲ ਦੱਸੀਏ ਫਿਰ।
ਮੁੱਲ ਜਾਇਜ਼ ਹੀ ਕਰਦੀ ਹੈ।
ਕਿੰਨਾ?
ਮੁੱਲ ਵੀਰ ਜੀ ਇਹ ਵੀ ਵੱਛੀ ਪਚਵੰਜਾ ਹਜ਼ਾਰ ਦੀ ਆ ਤਿਆਰ ਹੋ ਗਏ, ਕਿਉਂਕਿ ਮੁੱਲ ਆਪਾਂ ਤਦ ਜਾਇਜ਼ ਕਰਨੇ ਆ ਵੀ ਇਹ ਵੀ ਦਸ ਦਸ ਦਿਨ ਵੀਰਾਂ ਸਾਂਭਣੀਆਂ, ਸਾਂਭ ਛੱਡ ਕੇ ਦੇ ਦਈਏ।
ਅੱਛਾ। ਸਾਮ ਛੱਡ ਕੇ ਦੇ ਦਈਏ ਕਿ ਇਹ ਆ ਕਿ ਇਹ ਵਿਸਾਖੀ ਦੇ ਲਾਗੇ ਸੂਣੀ ਆ ਜਾ ਕੇ।
ਹਾਂਜੀ, ਤੇ ਵੇਖੋ ਉਦੋਂ ਭੰਗ ਭੁੱਜਣ ਦੀ ਨਹੀਂ ਜੇ।
ਅੱਛਾ।
ਹਾਂਜੀ, ਮਾਲ ਕਿੱਥੇ ਲੱਭਦਾ ਜਦੋਂ।
ਉਹਦਾ ਮਾਲ ਕਿਹੜਾ ਲੱਭਣਾ ਏ।
ਹਾਂਜੀ, ਹੁਣ ਵੀਰ ਜੀ ਦੇ ਦਈਏ ਤਰਤਾਲੀ ਹਜ਼ਾਰ ਪੂਰੇ ਦੀ।
ਠੀਕ ਹੈ ਜੀ। ਤਰਤਾਲੀ ਹਜ਼ਾਰ ਦੀ ਹੈ ਵੀ।
ਹਾਂਜੀ, ਛੋਟ ਕੋਈ ਨਹੀਂ, ਮੌਕੇ ਤੇ ਵੀਰ ਜੀ ਕਰਦਾ, ਕੋਈ ਵੀਰ ਭਰਾ ਫੋਨ ਲਾਵੇ ਬਸ।
ਬਾਕੀ ਚਲੋ ਛੋਟ ਛੱਡ ਮੁੱਕ ਤੇ ਹੋ ਜਾਵੇ।
ਵੀਰ ਭਰਾ ਬੜੀ ਢੀਕ 'ਚ ਆਪਣੀ 'ਚ ਵੀ
ਠੀਕ ਹੈ ਜੀ। ਅੱਛਾ।
ਆਰ ਕੀ ਸਗੋਂ ਲੇਟ ਹੋ ਗਈ ਵੀਡੀਓ।
ਮਾਲ ਵੀਰ ਨੇ। ਹਾਂਜੀ, ਫੋਨ ਆ ਵੀਰ
ਠੀਕ।
ਆ ਭੈਣ ਭਰਾ
ਕਰਦੇ ਆ, ਕਿਉਂਕਿ ਗਾਹਕ ਆਪਣੇ ਪੱਕੇ ਲੱਗੇ ਆ। ਕਈ ਵੀਰ ਭਰਾ ਵੀਡੀਓ ਤੇ ਮੰਗਾ ਲੈਂਦੇ ਆ, ਆਪਣੇ ਪਰਸਨਲ ਵੀਡੀਓ ਪਾ ਕੇ ਨਾ ਤੇ ਮੰਗਾ ਲੈਂਦੇ ਆ।
ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਸੱਜਣ ਆਪਣੇ ਪੱਕੇ ਵੀਰ ਭਰਾ ਲੱਗੇ ਵਿੱਚ ਨਾਲੇ ਐਂ ਜੀ ਲੈ ਜਾਂਦੇ ਵਿਚਾਰੇ।
ਠੀਕ ਹੈ ਜੀ।
ਕੱਲ ਜਿਹੜਾ ਉਹਨਾਂ ਨੇ ਮਾਲ ਖੜਿਆ, ਚਲੋ ਉਹਨਾਂ ਨੇ ਧਿਆਨ ਕੇ ਖੜਿਆ ਵਾ।
ਹਾਂਜੀ।
ਜਿਹੜਾ ਉਦਾਂ ਉਦਾਂ ਅਸੀਂ ਵੀਡੀਓ ਪਾ ਕੇ ਅਗਲੇ ਭੈਣ ਭਰਾ ਨੇ ਕਿਸੇ ਨੇ ਆਖਿਆ ਅੱਗੇ ਖੜਦਾ ਮਾਲ ਆਪਣੇ ਕੋਲ, ਤੇ ਉਹਨਾਂ ਨੇ ਵੀ ਵੀਡੀਓ ਪਾ ਕੇ ਫੇਰ ਉਹਨਾਂ ਸੌਦਾ ਕਰਕੇ ਤੇ ਕੱਲ ਲੈ ਗਏ ਮਾਲ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਸਮਝਣਾ ਵੇਖ ਕੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ। ਗੱਭਣਾਂ ਜਿਹੜੀਆਂ ਪਾਸ ਕਰਕੇ ਖੜੋ ਤੇ ਸੂਈ ਜਿਹੜੀ ਚੋ ਕੇ ਖੜੋ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।